ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਗੁਰਬਾਣੀ ਦੇ ਵਿੱਚੋਂ ਅੱਜ ਇੱਕ ਸ਼ਬਦ ਆਪ ਸੰਗਤਾਂ ਦੇ ਨਾਲ ਜਿਹੜਾ ਸਾਂਝਾ ਕਰਨਾ ਹੈ, ਉਹਨੂੰ ਅਸਾਂ ਨੇ ਸੰਧੀ ਛੇਦ ਕਰਕੇ ਸ਼ਬਦ ਨੂੰ ਸਾਂਝਾ ਕਰਨਾ ਹੈ। ਉਹ ਸ਼ਬਦ ਹੈ ਐੜਾ ਸੱਸੇ ਨੂੰ ਕੰਨਾ ਹਾਹਾ। ਜਾਂ ਤਾਂ ਇਹ ਪਾਠ ਹੋਵੇਗਾ ਐੜਾ ਸੱਸੇ ਨੂੰ ਕੰਨਾ ਹਾਹਾ ਅਲੱਗ ਹੋਵੇਗਾ ਅਸਾਹ, ਜਾਂ ਫਿਰ ਗੁਰਬਾਣੀ ਦੇ ਵਿੱਚ ਇਸ ਪਾਠ ਨੂੰ ਐੜਾ ਸੱਸੇ ਨੂੰ ਕੰਨਾ ਕਰਕੇ ਹਾਹਾ ਅਲੱਗ ਕੀਤਾ ਜਾਵੇਗਾ ਤੇ ਉੱਥੇ ਪੜ੍ਹਨ ਲੱਗਿਆ ਐੜਾ ਸੱਸੇ ਨੂੰ ਕੰਨਾ ਉੱਪਰ ਬਿੰਦੀ ਲਾ ਕੇ ਫਿਰ ਹਾਹਾ ਲਾਣਾ ਹੈ ਅਸਾਹ ਅਸਾਹ। ਕਿਤੇ ਅਸਾਹ ਕਿਤੇ ਅਸਾਹ, ਹਾਹਾ ਸਾਇਲੈਂਟ ਹੋਵੇਗਾ। ਗੁਰਬਾਣੀ ਦੇ ਵਿੱਚ ਆਓ ਅਸੀਂ ਪੰਕਤੀ ਪੜ੍ਹਦੇ, ਸਤਿਗੁਰੂ ਪਾਤਸ਼ਾਹ ਦੀ ਪਾਵਨ ਪੰਕਤੀ ਹੈ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਉਹ ਮਾਲਕ ਜਿਹੜਾ ਪਰਮਾਤਮਾ ਵੱਡੀ ਤਾਕਤ ਦਾ ਮਾਲਕ ਹੈ, ਉਹ ਚਾਹਵੇ ਤਾਂ ਕੀੜੇ ਨੂੰ ਪਾਤਸ਼ਾਹੀ ਦੇ ਦੇਵੇ, ਨਹੀਂ ਤਾਂ ਬਾਦਸ਼ਾਹਾਂ ਦੇ ਲਸ਼ਕਰਾਂ ਦੇ ਲਸ਼ਕਰ ਸੁਆਹ ਕਰ ਦਿੰਦਾ ਹੈ। ਜੇਤੇ ਜੀ ਜੀਵਹਿ ਲੈ ਸਾਹਾਂ, ਇੱਥੇ ਪਾਠ ਸੱਸੇ ਕੰਨਾ ਹਾਹੇ ਕੰਨਾ ਹੈ, ਇਹਨੂੰ ਸਾਹਾ ਨਹੀਂ ਪੜ੍ਹਨਾ। ਸਾਹਾਂ ਬਹੁਵਚਨ, ਸਾਹ ਦਾ ਬਹੁਵਚਨ ਹੈ ਕਿ ਸੰਸਾਰ ਵਿੱਚ ਜਿੰਨੇ ਵੀ ਜੀਵ ਹਨ ਪ੍ਰਮਾਤਮਾ ਦੇ ਬਣਾਏ ਹੋਏ, ਉਹ ਜਿਉਂਦੇ ਹਨ ਸਾਹਾਂ ਦੇ ਜ਼ਰੀਏ, ਸਾਹ ਲੈਂਦੇ ਹਨ। ਪਰ ਜੇ ਪ੍ਰਮਾਤਮਾ ਨੇ ਉਹਨਾਂ ਨੂੰ ਜਿਵਾਣਾ ਹੋਵੇ ਨਾ, ਜੀਵਾਣਾ ਹੋਵੇ, ਜੀਵਨ ਦਾਨ ਦੇਣਾ ਹੋਵੇ, ਤਾਂ ਫਿਰ ਪ੍ਰਮਾਤਮਾ ਦੇ ਅੱਗੇ ਸਾਹਾਂ ਦੀ ਮੁਥਾਜੀ ਨਹੀਂ ਹੁੰਦੀ ਹੈ। ਜੀਵਾਲੇ ਤਾ ਕੇ ਅਸਾਹ, ਇੱਥੇ ਪਾਠ ਅਸਾਹ, ਸਾਹ ਤੋਂ ਬਿਨਾਂ। ਜੇ ਮਾਲਕ ਚਾਹਵੇ ਤਾਂ ਸਾਹ ਤੇ ਬਿਨਾਂ ਵੀ ਜਿਉਂਦੇ ਰੱਖ ਸਕਦਾ, ਇਹ ਉਸ ਦੀ ਵਡਿਆਈ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਨਾਨਕ, ਇੱਥੇ ਨਾ ਨੰਨੇ ਨੂੰ ਕੰਨਾ ਨੰਨਾ ਕੱਕਾ, ਕੱਕਾ ਮੁਕਤਾ ਹੈ, ਇਸ ਕਰਕੇ ਪਾਠ ਸੰਬੋਧਨ ਹੈ। ਨਾਨਕ ਜਿਉਂ ਜਿਉਂ ਸੱਚੇ ਭਾਵੈ, ਜਿਉਂ ਉਸ ਮਾਲਕ ਨੂੰ ਭਾਉਂਦਾ ਹੈ, ਤਿਉਂ ਤਿਉਂ ਦੇ ਗਿਰਾਹ, ਗਿਰਾਹ ਦਾ ਅਰਥ ਹੈ ਰੋਜੀ, ਉਹ ਸਾਰਿਆਂ ਨੂੰ ਉਵੇਂ ਹੀ ਰੋਜੀ ਦਿੰਦਾ ਹੈ। ਸਾਰਿਆਂ ਦੀ ਪਾਲਣ ਪੋਸ਼ਣਾ ਉਹ ਮਾਲਕ ਪਰਮਾਤਮਾ ਕਰਦਾ ਹੈ। ਤੋ ਸਤਿਗੁਰੂ ਪਾਤਸ਼ਾਹ ਗੁਰਬਾਣੀ ਦੇ ਵਿੱਚ ਇਹਨਾਂ ਪੰਕਤੀਆਂ 'ਚ ਸਾਨੂੰ ਇਹ ਸਮਝਾਉਂਦੇ ਨੇ ਕਿ ਇੱਥੇ ਪਾਠ ਹੋਵੇਗਾ ਅਸਾਹ, ਸਾਹ ਤੋਂ ਬਿਨਾਂ। ਆਓ ਹੁਣ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੋਰ ਸਾਂਝੀ ਕਰੀਏ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਇਹ ਪਾਵਨ ਸ਼ਬਦ ਹੈ, ਸ੍ਰੀ ਰਾਗ ਮਹੱਲਾ ਪਹਿਲਾ, 17 ਅੰਗ ਦੇ ਉੱਤੇ ਦਰਜ ਹੈ। ਆਵੋ ਭੈਣੇ ਗਲ ਮਿਲਾਂ ਅੰਕ ਸਹੇਲੜੀਆਂ। ਹੇ ਸਤਸੰਗੀ ਭੈਣੋ, ਆਓ ਗਲ ਮਿਲੀਏ, ਸੰਗਤ ਵਿੱਚ ਇਕੱਠੇ ਹੋਈਏ, ਅਸੀਂ ਸੰਗਤ ਵਿੱਚ ਇਕੱਠੀਆਂ ਹੋਵੀਏ। ਮਿਲ ਕੇ ਕਰਹਿ ਕਹਾਣੀਆਂ, ਸਮਰੱਥ ਸਮਰੱਥ ਕੰਤ ਕੀਆਂ। ਇਕੱਠੇ ਹੋ ਕੇ ਜਿਹੜਾ ਉਹ ਪਰਮਾਤਮਾ ਪਰਮੇਸ਼ਰ ਸਮਰੱਥ ਹੈ ਨਾ, ਉਹਦੀਆਂ ਗੱਲਾਂ ਕਰੀਏ, ਉਹਦੇ ਗੁਣ ਗਾਈਏ। ਫਿਰ ਅੱਗੇ ਸਤਿਗੁਰ ਕਹਿੰਦੇ ਨੇ, ਸਾਚੇ ਸਾਹਿਬ ਸਭ ਗੁਣ। ਉਸ ਮਾਲਕ ਦੇ ਵਿੱਚ ਸਾਰੇ ਗੁਣ ਨੇ, ਉਹ ਗੁਣਾਂ ਦਾ ਖਜ਼ਾਨਾ ਹੈ, ਉਹ ਗੁਣ ਨਿਧ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਸਾਰੇ ਹੀ ਗੁਣ ਉਸ ਪਰਮਾਤਮਾ ਦੇ ਨੇ, ਪਰਮੇਸ਼ਰ ਦੇ ਨੇ। ਤੋ ਸਤਿਗੁਰ ਕਹਿੰਦੇ ਨੇ, ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ। ਇੱਥੇ ਵੀ ਪਾਠ ਐੜਾ ਸੱਸੇ ਨੂੰ ਕੰਨਾ ਹਾਹਾ ਹੈ, ਪਰ ਪਾਠ ਪੜ੍ਹਨ ਲੱਗਿਆਂ ਜਿਵੇਂ ਪਹਿਲਾਂ ਐੜਾ ਅਗੇਤਰ ਲਾ ਕੇ ਸਾਹ ਪਾਠ ਕੀਤਾ ਸੀ, ਅਸਾਹ, ਸਾਹ ਤੋਂ ਬਿਨਾਂ, ਇੱਥੇ ਪਾਠ ਹਾਹਾ ਪਛੇਤਰ ਲਾਉਣਾ ਹੈ। ਐੜਾ ਸੱਸੇ ਨੂੰ ਕੰਨਾ ਤੇ ਹਾਹਾ ਪਛੇਤਰ ਲਾ ਕੇ ਅਸਾਹ, ਅਸਾਂ, ਜਿਵੇਂ ਅਸੀਂ ਕਹਿ ਦਿੰਦੇ ਹਾਂ ਅਸਾਂ। ਤੇ ਜੇ ਪਾਠ ਸਹੀ ਮਾਇਨੇ ਵਿੱਚ ਕਰਨਾ ਤਾਂ ਅਸਾਂ, ਅਸਾਂ, ਹਾਹਾ ਪਾਠ ਅਲੱਗ ਹੈ, ਇਹਨੂੰ ਅਸਾਂ ਪਾਠ ਵੀ ਕੀਤਾ ਜਾ ਸਕਦਾ ਹੈ। ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ। ਸੱਚੇ ਸਾਹਿਬ ਦੇ ਵਿੱਚ ਤਾਂ ਸਾਰੇ ਗੁਣ ਨੇ, ਸਾਡੇ ਵਿੱਚ ਅਸਾਂ ਤੋਂ ਭਾਵ ਹੈ ਸਾਡੇ ਵਿੱਚ ਔਗਣ ਨੇ, ਅਸੀਂ ਗੁਣਾਂ ਦੇ ਭਰੇ ਹੋਏ ਹਾਂ। ਸੋ ਇਸ ਤਰੀਕੇ ਦੇ ਨਾਲ ਕਿਤੇ ਪਾਠ ਜਿੱਥੇ ਸਾਹ ਦੀ ਗੱਲ ਕੀਤੀ ਬਿਨਾਂ ਸਾਹ ਤੋਂ, ਉੱਥੇ ਅਸਾਹ, ਤੇ ਜਿੱਥੇ ਆਪਣੀ ਗੱਲ ਕੀਤੀ ਬਹੁਵਚਨ ਰੂਪ ਦੇ ਵਿੱਚ, ਤਾਂ ਉੱਥੇ ਪਾਠ ਅਸਾਂ, ਅਸਾਂ ਕਰਕੇ ਪਾਠ ਕਰਨਾ ਹੈ। ਇਸ ਭੇਦ ਨੂੰ ਸਮਝਣਾ ਹੈ। ਇਹ ਗੁਰਬਾਣੀ ਵਿਆਕਰਨ ਅਨੁਸਾਰ ਜਿਹੜਾ ਹੈ ਸਤਿਗੁਰੂ ਜੀ ਨੇ ਇਹ ਪਾਵਨ ਸ਼ਬਦ ਗੁਰਬਾਣੀ ਵਿੱਚ ਦਰਜ ਕੀਤੇ ਨੇ। ਬਹੁਤ ਹੀ ਪਿਆਰ ਨਾਲ, ਬਹੁਤ ਸਤਿਕਾਰ ਨਾਲ ਬਾਣੀ ਨੂੰ ਸਮਝਣਾ ਹੈ, ਵਿਚਾਰਨਾ ਹੈ। ਸੋ YouTube ਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਗੁਰਬਾਣੀ ਦੀ ਵਿਚਾਰ ਬਹੁਤੀਆਂ ਸੰਗਤਾਂ ਤੱਕ ਪਹੁੰਚ ਸਕੇ। ਕਮੈਂਟ ਵੀ ਜ਼ਰੂਰ ਕਰਿਆ ਕਰੋ ਔਰ ਲਾਈਕ ਵੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।